ਵਾਹਿਗੁਰੂ ਜੀ ਕੀ ਫਤਿਹ। ਕੇਂਦਰ ਸਰਕਾਰ ਨੇ ਮਨਰੇਗਾ ਨੂੰ ਖਤਮ ਕਰਕੇ ਅ, ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਲੈ ਕੇ ਆਇਆ, ਜਿਹਦੇ ਤਹਿਤ ਕਹਿੰਦੇ ਇੱਕ ਸੌ ਪੱਚੀ ਦਿਨ ਕੰਮ ਦਿਆਂਗੇ, ਜਦੋਂ ਕਿ ਚਾਲੀ ਪਰਸੈਂਟ ਬੋਝ ਉਹ ਸਟੇਟਾਂ ਤੇ ਪਾ ਦਿੱਤਾ ਵਾ। ਐਂ ਕਹਿ ਲਈਏ ਵੀ ਉਹ ਸਕੀਮ ਜਿਹੜੀ ਪਹਿਲੀ ਮਨਰੇਗਾ ਸੀ, ਉਹਨੂੰ ਬੰਦ ਕਰਕੇ ਨਵੀਂ ਸਕੀਮ ਚੱਲ ਜਾ ਕੇ ਲੋਕਾਂ ਤੋਂ ਰੁਜ਼ਗਾਰ ਖੋਹਣਾ ਵਾ। ਜਿਹੜੀਆਂ ਸਾਡੀਆਂ ਭੈਣਾਂ ਨੂੰ, ਵੀਰਾਂ ਨੂੰ ਪੰਜ ਕਿਲੋਮੀਟਰ ਦੇ ਘੇਰੇ 'ਚ ਰੁਜ਼ਗਾਰ ਮਿਲਦਾ ਸੀ, ਉਹ ਹੁਣ ਘੱਟ ਤੋਂ ਘੱਟ ਵੀਹ ਪੱਚੀ ਕਿਲੋਮੀਟਰ ਘੇਰਾ ਵਾਧੂਗਾ, ਦੂਰ ਜਾ ਕੇ ਰੁਜ਼ਗਾਰ ਲੈਣਾ ਪਊਗਾ। ਇਹਦੇ ਨਾਲ ਬਿਜਲੀ ਦਾ ਖਰੜਾ ਜਿਹੜਾ ਜਿਹੜਾ ਬਿੱਲ ਲੈ ਕੇ ਉਹਨੂੰ ਕਾਨੂੰਨ ਬਣਾਉਣ ਜਾ ਰਹੇ ਆ, ਉਹਦੇ ਨਾਲ ਲੋਕਾਂ ਦੀ ਪਹੁੰਚ ਤੋਂ ਬਿਜਲੀ ਦੂਰ ਹੋ ਜੂਗੀ। ਸੀਡ ਐਕਟ ਔਰ ਕਰ ਮੁਕਤ ਵਪਾਰ ਸਮਝੌਤਾ, ਇਹ ਸਾਰਾ ਜਿਹੜਾ ਵਾ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਖੱਤੇ ਇਹਨਾਂ ਨੇ ਨਵੇਂ ਕਾਨੂੰਨ ਲਿਆ ਕੇ ਸਾਡਾ ਜਿਹੜਾ ਢਾਂਚਾ ਬਿਲਕੁਲ ਖਤਮ ਕਰਨਾ ਵਾ। ਇਸ ਕਰਕੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਪੰਜਾਬ ਪੱਧਰ ਤੇ ਆਹ ਭੁੱਗੇ ਬਾਲ ਕੇ, ਆਹ ਮਾਵਾਂ ਭੈਣਾਂ ਖਲੋਤੀਆਂ, ਆਹ ਕਾਨੂੰਨ ਦੀਆਂ ਕਾਪੀਆਂ ਵਾ, ਇਹਨਾਂ ਨੂੰ ਅਸੀਂ ਐਸ ਭੱਠੀ ਦੇ ਵਿੱਚ ਸੁੱਟਦੇ ਆ। ਸਰਕਾਰਾਂ ਪਹਿਲੀਆਂ ਜਿਹੜੀਆਂ ਵਾ ਉਹ ਸਕੀਮਾਂ ਸਾਡੇ ਪਬਲਿਕ ਅਦਾਰੇ ਜਿਹੜੇ ਆ, ਉਹਨਾਂ ਨੂੰ ਜਿਉਂ ਦੀ ਤਿਉਂ ਬਹਾਲ ਰੱਖਣ। ਸੋ ਸਾਰੇ ਕੱਲਾ ਕੱਲਾ ਕਰਕੇ ਲੈ ਕੇ ਆਓਗੇ, ਕੱਲਾ ਕੱਲਾ ਕਰਕੇ ਭੈਣੋ ਪਾ ਦਿਓ ਵਿੱਚ। ਆਹ ਤੁਸੀਂ ਦੇਖ ਰਹੇ ਜੇ, ਇਹ ਸਭਰਾ ਇਕਾਈ ਦਾ ਇਕੱਠ ਵਾ, ਵੱਡੀ ਗਿਣਤੀ ਦੇ ਵਿੱਚ ਭੁੱਗਾ ਬਾਲਿਆ ਸੀ। ਤੇ ਜਿਹੜਾ ਸਾਡਾ ਏਕਾ ਤੋੜਨ ਨੂੰ ਫਿਰਦੇ ਆ, ਜਾਤਾਂ ਧਰਮਾਂ ਦੇ ਨਾਂ ਤੇ ਲੜਾ ਰਹੇ ਆ, ਉਹ ਏਕਾ ਨਹੀਂ ਟੁੱਟਣ ਦਿਆਂਗੇ। ਧਰਮ ਜਾਤ ਦੇ ਨਾਂ ਦੇ ਉੱਤੇ ਵੰਡ ਨਹੀਂ ਹੋਣ ਦਿਆਂਗੇ। ਹਰ ਹਾਲ ਦੇ ਵਿੱਚ ਕਿਸਾਨ ਮਜ਼ਦੂਰ ਦਾ ਏਕਾ ਬਣਾ ਕੇ ਤੇ ਇਹਨੂੰ ਜਾਰੀ ਰੱਖਾਂਗੇ। ਸੋ ਮੈਂ ਨਾਰੇ ਲਵਾਉਣ ਲੱਗਾ ਜੇ, ਤਕੜੇ ਹੋ ਕੇ ਨਾਰਿਆਂ ਦਾ ਆਵਾਜ਼ ਦਿਓ ਜੇ। ਜੀ ਰਾਮ ਜੀ ਸਕੀਮ ਖਤਮ ਕਰੋ,
ਖਤਮ ਕਰੋ, ਖਤਮ ਕਰੋ।
ਨਵਾਂ ਬਿਜਲੀ ਦਾ ਕਾਨੂੰਨ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਸੀਡ ਐਕਟ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਮਨਰੇਗਾ ਨੂੰ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਸੱਤ ਸੌ ਰੁਪਈਆ ਦਿਹਾੜੀ ਤੇ ਦੋ ਸੌ ਦਿਨ ਕੰਮ ਦਿਓ,
ਦਿਓ, ਕੰਮ ਦਿਓ।
ਸੱਤ ਸੌ ਰੁਪਈਆ ਦਿਹਾੜੀ ਤੇ ਦੋ ਸੌ ਦਿਨ ਕੰਮ ਦਿਓ।
ਕੰਮ ਦਿਓ, ਕੰਮ ਦਿਓ।
ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵੱਡੇ ਇਕੱਠ ਕਰਨੇ ਜੇ ਬਈ, ਵੱਡੇ ਇਕੱਠ ਕਰਕੇ ਸਰਕਾਰਾਂ ਨੂੰ ਦੱਸਾਂਗੇ। ਇੱਕੀ ਤਰੀਕ ਨੂੰ ਮੀਟਰ ਵੀ ਪੁੱਟ ਕੇ ਬਾਈ ਨੂੰ ਤੇ ਇੱਕੀ ਨੂੰ ਇਹਨਾਂ ਦੇ ਘਰੀ ਛੱਡ ਆਵਾਂਗੇ ਚਿੱਪ ਵਾਲੇ। ਸੋ ਇਹਦੇ ਤੇ ਆਪਣੇ ਆਪ ਨੂੰ ਸੰਗਠ- ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕਾਫਲੇ ਸਰਕਾਰਾਂ ਨੂੰ ਦੱਸਣਗੇ ਭਈ ਲੋਕਾਂ ਦਾ ਏਕਾ ਕੀ ਹੁੰਦਾ। ਧਰਮ ਦੇ ਨਾਂ ਦੇ ਉੱਤੇ, ਜਾਤ ਦੇ ਨਾਂ ਦੇ ਉੱਤੇ ਸਾਨੂੰ ਲੜਾ ਕੇ ਤੇ ਆਪਦੀਆਂ ਕੁਰਸੀਆਂ ਬਰਕਰਾਰ ਰੱਖਦੇ ਆ। ਸੋ ਅੱਜ ਇਸ ਭੁੱਗੇ ਦੇ ਵਿੱਚ ਤੁਸੀਂ ਕਾਪੀਆਂ ਫੂਕ ਕੇ ਜਿਹੜਾ ਏਕਤਾ ਦਾ ਸਬੂਤ ਦਿੱਤਾ ਵਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਏਕਾ ਪੰਜਾਬ ਪੱਧਰ ਦਾ, ਦੇਸ਼ ਪੱਧਰ ਦਾ ਹਰ ਹਾਲ ਦੇ ਵਿੱਚ ਨਜ਼ਰ ਆਊਗਾ। ਤੇ ਸਾਡੇ ਜਿਹੜੇ ਪਬਲਿਕ ਅਦਾਰੇ ਆ, ਉਹ ਕਾਰਪੋਰੇਟ ਦੇ ਹੱਥਾਂ ਦੇ ਵਿੱਚ ਨਹੀਂ ਜਾਣ ਦਿਆਂਗੇ। ਭਾਵੇਂ ਸਾਡਾ ਕੋਈ ਵੀ ਅਦਾਰਾ ਵਾ, ਉਹਨੂੰ ਅਸੀਂ ਹਮੇਸ਼ਾ ਬਚਾ ਕੇ ਰੱਖਾਂਗੇ। ਸੋ ਚੜ੍ਹਦੀ ਕਲਾ ਜੋ ਦਿਓ। ਤੁਸੀਂ ਅੱਜ ਇਸ ਆਵਾਜ਼ ਨੂੰ ਸੁਣਿਆ, ਪੰਜਾਬ ਪੱਧਰ ਦੇ ਹੋਕੇ ਨੂੰ ਤੁਸੀਂ ਅੱਜ ਜਿਹੜਾ ਵਾ ਉਹ ਬੁਲੰਦ ਕੀਤਾ ਵਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਮਾਵਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਮਨਰੇਗਾ ਬਹਾਲ ਕਰਵਾ ਕੇ ਜਿਹੜਾ ਮਾਵਾਂ ਭੈਣਾਂ ਨੂੰ ਨਜ਼ਦੀਕ ਕੰਮ ਮਿਲਦਾ ਸੀ, ਉਸ ਕੰਮ ਨੂੰ ਤਰਜੀਹ ਦੇਣ ਵਾਲੇ ਆ। ਸੋ ਜੇ ਮਨਰੇਗਾ ਖਤਮ ਕਰਕੇ ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਲੈ ਕੇ ਆਉਂਦੇ ਆ, ਉਹਦਾ ਡਟਵਾਂ ਵਿਰੋਧ ਕਰਾਂਗੇ ਵੀ ਸਾਡੇ ਮਜ਼ਦੂਰਾਂ ਨੂੰ, ਲੋੜਵੰਦਾਂ ਨੂੰ ਘਰ ਦੇ ਨੇੜੇ ਜਿਹੜਾ ਰੁਜ਼ਗਾਰ ਮਿਲੇ ਤੇ ਦੋ ਸੌ ਦਿਨ ਦਿਹਾੜੀ ਘੱਟ ਤੋਂ ਘੱਟ ਸੱਤ ਸੌ ਰੁਪਈਆ, ਦੋ ਸੌ ਦਿਨ ਕੰਮ ਇਹ ਲੈ ਕੇ ਰਵਾਂਗੇ। ਸਾਡਾ ਏਕਾ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਡ ਦੇ ਜਕਾਰਾ, ਇੱਕ ਜਕਾਰਾ।
ਸਤਿ ਸ੍ਰੀ ਅਕਾਲ।